ਮਿੱਤਰੋ, ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕ ਘੋੜੀ ਦਿਖਾ ਰਹੇ ਹਾਂ ਸੰਜਾਫ, ਤੇ ਨਾਲ ਹੀ ਇੱਕ ਬਾਈ ਕੋਲੇ ਮੱਝ ਆ ਵਿਕਾਊ, ਤੇ ਉਹ ਵੀ ਆਪਾਂ ਡਿਟੇਲ ਤੁਹਾਨੂੰ ਸਾਰੀ ਦੱਸਾਂਗੇ ਮੱਝ ਦੀ ਤੇ ਨਾਲ ਘੋੜੀ ਦੀ। ਜਿਹੜੀ ਘੋੜੀ ਦੇਖ ਰਹੇ ਹੋ ਸਕਰੀਨ ਤੇ, ਬਾਈ ਇਹ ਵੀ ਸੇਲ ਕਰ ਰਹੇ ਨੇ। ਬਾਈ ਮੱਝ ਵੀ ਵੇਚਣੀ ਆ ਬਾਈਆਂ ਨੇ, ਚੰਗੇ ਦੁੱਧ ਵਾਲੀ ਮੱਝ ਆ। ਜੇ ਕੋਈ ਮਿੱਤਰ ਪਿਆਰਾ ਚੰਗੇ ਦੁੱਧ ਵਾਲੀ ਕੋਈ ਮੱਝ ਭਾਲ ਰਿਹਾ, ਨੀਲੀ ਰਾਵੀ ਦੀ ਮੱਝ ਆ ਦੋਸਤੋ, ਤੇ ਬਾਈ ਉਹ ਵੀ ਸੇਲ ਕਰ ਰਿਹਾ। ਦੋਨਾਂ ਜਾਨਵਰਾਂ ਦੀ ਆਪਾਂ ਡਿਟੇਲ ਆ ਜਿਹੜੀ ਤੁਹਾਨੂੰ ਸਾਰੀ ਸਾਂਝੀ ਕਰਾਂਗੇ, ਐਂਡ ਤੱਕ ਵੀਡੀਓ 'ਚ ਬਣੇ ਰਹੋ। ਆਪਣੇ ਚੈਨਲ ਤੇ ਜੇ ਕਿਸੇ ਮਿੱਤਰ ਨੇ ਐਡ ਲਗਵਾਉਣੀ ਆ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਤੇ ਆਪਣਾ ਜਾਨਵਰ ਘਰੇ ਬੈਠੇ ਸੇਲ ਕਰਵਾ ਸਕਦੇ ਹੋ ਦੋਸਤੋ। ਪਹਿਲਾਂ ਆਪਾਂ ਇਸ ਘੋੜੀ ਦੀ ਡਿਟੇਲ ਸਾਂਝੀ ਕਰਦੇ ਹਾਂ ਤੁਹਾਡੇ ਨਾਲ, ਜਿਹੜੀ ਸਕਰੀਨ ਤੇ ਦੇਖ ਰਹੇ ਹੋ ਤੁਸੀਂ। ਕਰੰਟ ਕਰੰਟ ਬਹੁਤ ਆ ਘੋੜੀ ਦੇ ਵਿੱਚ, ਸਵਾਰੀ ਦੀ ਐਨ ਓਕੇ ਆ, ਸਵਾਰੀ ਕਰਾਉਂਦੀ ਆ। ਤੇ ਦੇਖੋ ਤੁਸੀਂ ਚਾਲ ਚੂਲ, ਕੱਲਾ ਕੱਲਾ ਪੈਰ ਚੱਕ ਕੇ ਤੁਰਦੀ ਆ। ਤੇ ਪਹਿਲਾਂ ਇਹ ਸੂਈ ਹੋਈ ਆ ਦੋਸਤੋ, ਇਹਦੀ 4-5 ਸਾਲ ਉਮਰ ਆ ਲਗਭਗ। ਪਹਿਲਾਂ ਇਹਨੇ ਨੁਕਰਾ ਬੱਚਾ ਦਿੱਤਾ, ਬਹੁਤ ਸੋਹਣਾ ਬੱਚਾ ਦਿੱਤਾ। ਇਸ ਵਾਰ ਇਹ ਖਾਲੀ ਆ ਤੇ ਮੌਕੇ ਤੇ, ਤੇ ਸਾਫ ਸੁਥਰੀ ਆ। ਪਿੱਠ ਪੁੜੇ ਦੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਮੌਕੇ ਤੇ ਖਾਲੀ ਆ ਦੋਸਤੋ, ਅੰਦਰ ਦੀ ਬਾਈ ਕਹਿੰਦੇ ਬਿਲਕੁਲ ਸਾਫ ਆ। ਤੇ 59 ਪਲੱਸ ਇਹਦੀ ਹਾਈਟ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ ਆ। ਤੇ ਇੱਕ ਅੱਖ ਤੋਂ, ਇੱਕ ਅੱਖ ਇਹਦੇ ਜਮਾਂਦਰੂ ਹੀ ਨਹੀਂ ਹੈਗੀ। ਘੋੜੀ ਆ ਜਿਹੜੀ ਇੱਕ ਅੱਖ ਤੋਂ ਦੇਖਦੀ ਆ, ਇੱਕ ਅੱਖ ਇਹਦੇ ਜਮਾਂਦਰੂ ਹੀ ਨਹੀਂ ਹੈਗੀ, ਪਹਿਲੇ ਦਿਨ ਤੋਂ ਹੈ ਹੀ ਨਹੀਂ ਘੋੜੀ ਦੀ ਅੱਖ। ਤੇ ਸਵਾਰੀ ਸੂਰੀ ਦੀ ਓਕੇ ਆ, ਸਾਊ ਸੀਲ ਘੋੜੀ ਆ। ਕੋਈ ਮਿੱਤਰ ਪਿਆਰਾ ਘਰੇ ਰੱਖਣੀ ਚਾਹੁੰਦਾ ਹੋਵੇ ਤੇ ਬਾਈ ਨਾਲ ਗੱਲਬਾਤ ਕਰ ਸਕਦਾ, ਨੰਬਰ ਆਪਾਂ ਸਕਰੀਨ ਤੇ ਦੇਤਾ। ਬਾਈ ਦਾ ਪਿੰਡ ਆ ਜਿਹੜਾ ਜੀਰੇ ਦੇ ਕੋਲ ਪੈ ਜਾਂਦਾ, ਜ਼ਿਲ੍ਹਾ ਫਰੀਦਕੋਟ ਪੈ ਜਾਂਦਾ ਤੇ ਜੀਰੇ ਦੇ ਕੋਲ ਪੈ ਜਾਂਦਾ ਪਿੰਡ ਬਾਈਆਂ ਦਾ। ਤੇ ਗੱਲਬਾਤ ਕਰ ਲਿਓ ਇਸ ਸੰਜਾਫ ਘੋੜੀ ਲਈ ਦੋਸਤੋ। ਤੇ ਬਾਕੀ ਅੱਗੇ ਆਪਾਂ ਤੁਹਾਨੂੰ ਜਿਹੜੀ ਮੱਝ ਦਿਖਾ ਰਹੇ ਹਾਂ ਵੀਡੀਓ ਦੇ ਵਿੱਚ, ਬਾਈ ਇਹ ਵੀ ਸੇਲ ਕਰ ਰਹੇ ਨੇ, ਇੱਕੋ ਘਰੇ ਖੜੇ ਨੇ ਦੋਨੇ ਜਾਨਵਰ। ਜਿਹੜੀ ਆ ਤੁਸੀਂ ਮੱਝ ਵੇਖ ਰਹੇ ਹੋ, ਇਹ ਵੀ ਬਾਈ ਵੇਚਣਾ ਚਾਹੁੰਦੇ ਨੇ ਮੱਝ ਨੂੰ। ਤੇ ਬਾਈ ਕਹਿੰਦੇ ਵੀ ਪਹਿਲਾਂ ਇਹ ਤਿੰਨ ਸੂਏ ਸੂਈ ਆ, 14-15 ਲੀਟਰ ਇਹਨੇ ਦੁੱਧ ਦਿੱਤਾ ਦੋਸਤੋ ਤੀਜੇ ਸੂਏ ਦਾ। ਤੇ ਇਸ ਵਾਰ ਇਹ ਹੁਣ ਇਹਦੇ 10 ਕੁ ਦਿਨ ਰਹਿ ਗਏ ਸੂਣ ਦੇ ਮੱਝ ਦੇ। ਤੇ ਬਾਈ ਇਹਨੂੰ ਵੀ ਵੇਚਦੇ ਨੇ। ਜੇ ਕੋਈ ਮਿੱਤਰ ਪਿਆਰਾ ਚੰਗੇ ਦੁੱਧ ਵਾਲੀ ਨੀਲੀ ਰਾਵੀ ਦੀ ਮੱਝ ਖਰੀਦਣੀ ਚਾਹੁੰਦਾ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਮੱਝ ਨੀਲੀ ਰਾਵੀ ਦੀ ਮੱਝ ਆ ਤੇ ਬਾਈ ਨਾਲ ਫੋਨ ਤੇ ਗੱਲਬਾਤ ਕਰਕੇ ਦੋਨੇ ਜਾਨਵਰਾਂ ਚੋਂ ਜਿਹੜਾ ਵੀ ਫਿੱਟ ਬਹਿੰਦਾ, ਤੁਸੀਂ ਬਾਈ ਤੋਂ ਪਸੰਦ ਕਰਕੇ ਲੈ ਸਕਦੇ ਹੋ। ਇੱਕ ਨੀਲੀ ਰਾਵੀ ਦੀ ਮੱਝ ਆ ਤੇ ਸੰਜਾਫ ਘੋੜੀ ਆ। ਤੇ ਲੈ ਵੀ ਬਾਈ ਦਾ ਨੰਬਰ ਸਕਰੀਨ ਤੇ ਦੇਤਾ, ਗੱਲਬਾਤ ਕਰ ਲਿਓ, ਵੀਡੀਓ ਸ਼ੇਅਰ ਕਰ ਦਿਓ, ਜਿਉਂਦੇ ਵਸਦੇ ਰਹੋ।